ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ApniAwaazPunjabi channel. ਤੇ ਜਿੱਦਾਂ ਕਿ ਆਪਾਂ ਲਾਸਟ ਐਪੀਸੋਡ 'ਚ ਗੱਲ ਕੀਤੀ ਸੀਗੀ, ਜਿਹੜੇ ਇੱਥੇ ਸਟੂਡੈਂਟ ਆਏ ਆ, ਉਹ ਆਪਦੇ ਨਾਲ ਡਿਪੈਂਡੈਂਟ ਲਿਆ ਸਕਦੇ ਆ ਕਿ ਨਹੀਂ ਲਿਆ ਸਕਦੇ ਆ, ਜਿਹੜੇ ਵਰਕ ਪਰਮਿਟ ਤੇ ਆ ਉਹ ਲਿਆ ਸਕਦੇ ਕਿ ਨਹੀਂ ਲਿਆ ਸਕਦੇ। ਤੋ ਇਸ ਹੁਣ ਨਵੇਂ ਪਾਰਟ 'ਚ ਆਪਾਂ ਗੱਲ ਕਰਨ ਜਾ ਰਹੇ ਆ ਵੀ ਇਸ ਜਿਹੜੇ student India ਤੋਂ ਆਉਣੇ ਆ, ਉਹ ਉਹਨਾਂ ਨੂੰ ਕੀ ਕੀ ਰਿਕੁਆਇਰਮੈਂਟ ਆ। ਤੋ ਆਪਣੇ ਨਾਲ ਜੁੜੇ ਭਾਜੀ ਰਣਜੋਤ ਸਿੰਘ ਅਗੇਨ। ਤੋ ਆਪਾਂ ਚਲੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਠਾਕ ਜੀ?
ਹਾਂਜੀ ਭਾਜੀ, ਠੀਕ ਠਾਕ।
ਇਹ ਜਿੱਦਾਂ ਭਾਜੀ ਆਪਾਂ ਲਾਸਟ ਐਪੀਸੋਡ 'ਚ ਗੱਲ ਕੀਤੀ ਸੀ ਵੀ ਜਿਹੜੇ ਸਟੂਡੈਂਟ ਇੱਥੇ ਆਉਣੇ ਆ, ਉਹ ਆਪਦੇ ਨਾਲ ਡਿਪੈਂਡੈਂਟ ਲਿਆ ਸਕਦੇ ਕਿ ਨਹੀਂ ਲਿਆ ਸਕਦੇ। ਤੇ ਹੁਣ ਅੱਜ 'ਚ ਆਪਾਂ ਕਰਨ ਜਾ ਰਹੇ ਹਾਂ ਗੱਲ ਕਿ ਉਹਨਾਂ ਨੂੰ ਕਿਹੜੀ ਕਿਹੜੀ ਰਿਕੁਆਇਰਮੈਂਟ, ਕੀ ਕੀ ਤਿਆਰੀ ਕਰਨੀ ਹੈ, ਇਸ ਦੇ ਬਾਰੇ ਹੋਰ ਕੁਐਸਚਨ ਆ ਤਾਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਤੇ ਆਪਾਂ ਪਹਿਲਾ ਕੁਐਸਚਨ ਇਹ ਹੀ ਆਪਾਂ ਨੂੰ ਜ਼ਿਆਦਾ ਪੁੱਛਦੇ ਆ ਕਿ ਇਹਨਾਂ ਬੱਚਿਆਂ ਨੇ ਇੱਥੇ ਆਉਣਾ, ਉਹ ਕਿਹੜੇ ਕਿਹੜੇ ਡਾਕੂਮੈਂਟ ਜਾਂ ਕੀ ਕੀ ਉੱਥੋਂ ਤਿਆਰੀ ਕਰਕੇ ਆਉਣ, ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਆਉਣ?
ਹਾਂਜੀ ਭਾਜੀ, ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਤੇ ਇਹਦੇ ਵਿੱਚ ਭਾਜੀ ਕਈ ਤਰ੍ਹਾਂ ਦੇ documents ਆ ਗਏ ਨੇ। ਜਿੱਦਾਂ ਆਪਾਂ ਗੱਲ ਕਰ ਲਈਏ ਕਿ ਜਿਹੜੇ ਬੱਚੇ ਇਸ ਟਾਈਮ ਇੱਥੇ ਆਉਣ ਦੀ ਤਿਆਰੀ ਕਰਦੇ ਪਏ ਨੇ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈਗਾ ਵਾ ਕਿ ਆਪਣਾ ਪਾਸਪੋਰਟ ਜਿਹੜਾ ਤੁਹਾਡਾ ਆ, ਵੈਲਿਡ ਪਾਸਪੋਰਟ ਜਿੱਥੇ ਤੁਹਾਡੀ ਸਟੈਂਪ ਲੱਗੀ ਆ ਜਾਂ ਤੁਹਾਡਾ ਜਿਹੜਾ ਵੀਜ਼ਾ ਹੈਗਾ ਆ, ਤੇ ਤੁਹਾਡਾ ਕਾਸ ਲੈਟਰ ਜਿਹੜਾ ਤੁਹਾਨੂੰ ਯੂਨੀਵਰਸਿਟੀ ਵੱਲੋਂ ਮਿਲਦਾ ਆ, ਜਿੱਥੇ ਤੁਹਾਡੀ ਸਾਰੀ ਡਿਟੇਲ ਲਿਖੀ ਹੁੰਦੀ ਆ, ਹਨਾ।
ਠੀਕ ਹੈ।
ਤੇ ਦੂਸਰਾ ਚੀਜ਼ ਆ ਕਿ ਆਪਣਾ ਜਿਹੜਾ ਤੁਹਾਡਾ TB certificate ਆ, ਤੁਹਾਡੇ ਜਿਹੜੇ ਤੁਸੀਂ ਆਪਣੇ 28 ਦਿਨ ਪੁਰਾਣੇ ਫੰਡ ਦਿਖਾਉਂਦੇ ਹੋ ਆਪਣੇ ਬੈਂਕ ਅਕਾਊਂਟ ਦੇ ਵਿੱਚ, ਤੇ PCC certificate ਇੱਕ ਹੈਗਾ ਆ। ਤੇ ਆਪਣਾ ਦੂਸਰਾ ਰਿਜ਼ਿਊਮ, ਮੈਂ ਬੱਚਿਆਂ ਨੂੰ ਇਹੀ ਕਰੂੰਗਾ ਕੋਸ਼ਿਸ਼ ਕਹਿਣ ਦੀ ਵੀ ਆਪਣਾ ਰਿਜ਼ਿਊਮ ਤੁਸੀਂ ਉੱਥੇ ਰਹਿੰਦਿਆਂ ਹੋਇਆਂ ਹੀ ਬਣਾਓ ਤਾਂ ਕਿ ਤੁਹਾਨੂੰ ਇੱਥੇ ਆ ਕੇ ਕੋਈ ਜ਼ਿਆਦਾ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹ ਕੁਛ ਇੱਕ documents ਹੈਗੇ ਨੇ ਜਿਹੜੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਉਣੇ ਚਾਹੀਦੇ ਨੇ। ਤੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿੰਨੇ documents ਹੋ ਸਕਣ ਉਹ।
ਮਤਲਬ ਜਿੰਨੇ ਵੀ ਤੁਸੀਂ ਡਾਕੂਮੈਂਟ ਵੀਜ਼ਾ ਅਪਲਾਈ ਕਰਨ ਲੱਗੇ ਲਾਏ ਸੀਗੇ, ਉਹ ਸਾਰੇ ਹੀ ਤੁਸੀਂ ਇੱਕ ਫਾਈਲ 'ਚ ਬਣਾ ਕੇ ਲਿਆਓ ਸਾਰੇ, ਹਨਾ?
ਹਾਂਜੀ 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 ਬਿਲਕੁਲ ਜੀ।
ਜਿੱਦਾਂ PCC ਨੂੰ ਥੋੜ੍ਹਾ ਜਿਹਾ ਤੁਸੀਂ ਕਰ ਦੋਗੇ ਵੀ ਜਿੱਦਾਂ ਵੀ ਉਹ ਕੀ, ਜਿੱਦਾਂ ਜ਼ਿਆਦਾ ਕਈਆਂ ਸਟੂਡੈਂਟਾਂ ਨੂੰ ਜਲਦੀ ਪਤਾ ਨਹੀਂ ਲੱਗਦਾ ਉਹ ਕੀ ਹੁੰਦਾ।
PCC ਭਾਜੀ ਇੱਕ ਕਹਿ ਲਓ ਕਿ ਇਹ ਇੱਕ ਆਪਣਾ ਪੁਲਿਸ, ਇਹਦੀ ਜਿਹੜੀ ਹੈਗੀ ਆ ਫੁੱਲ ਫਾਰਮ ਜਿਹੜੀ ਇਹਨੂੰ ਆਪਾਂ ਕਹਿ ਦਈਦਾ ਆ, ਪੁਲਿਸ ਕਲੀਅਰੈਂਸ ਸਰਟੀਫਿਕੇਟ ਹੁੰਦਾ।
ਜਿੱਦਾਂ
ਇਹ ਆਪਾਂ ਨੂੰ ਉੱਥੇ ਆਪਣੇ ਸਿਰ ਕੋਈ ਕ੍ਰਾਈਮ ਤੇ ਨਹੀਂ ਗਾ ਜਾਂ ਆਪਾਂ ਕੋਈ ਗਲਤ ਕੰਮ ਤੇ ਨਹੀਂ ਕੀਤਾ ਹੋਇਆ।
ਅੱਛਾ ਅੱਛਾ ਠੀਕ ਹੈ, ਉਹ ਉਹ ਉਹ
ਹਾਂਜੀ
ਉਹਦੀ ਹਿਸਟਰੀ ਜਿੱਦਾਂ ਪੂਰੀ ਉਹ ਜਾਣਕਾਰੀ ਵੀ ਇਹਨਾਂ ਕੋਈ ਕ੍ਰਾਈਮ ਤੇ ਨਹੀਂ ਕੀਤਾ, ਉਹ ਬਣਾ ਲਿਆ।
ਹਾਂਜੀ ਹਾਂਜੀ ਹਾਂਜੀ, ਇਹ ਭਾਜੀ ਇੱਥੇ ਜ਼ਰੂਰ ਮੰਗਦੇ ਆ ਆਪਾਂ ਜਦੋਂ ਕੋਈ ਵੀ ਜੋਬ ਅਪਲਾਈ ਕਰਨੀ ਹੁੰਦੀ ਆ।
ਠੀਕ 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 ਠੀਕ
ਤੇ ਮੈਂ ਆਪਣਾ ਇਹੀ ਗਾਈਡ ਕਰੂੰਗਾ ਕਿ ਸਾਰੇ ਜਿਹੜੀਆਂ ਚੀਜ਼ਾਂ ਇਹ ਆਪਣੀਆਂ ਲੈ ਕੇ ਆਉਣ ਸਟੂਡੈਂਟ ਜਿਹੜੇ ਆ ਰਹੇ ਆ ਇਸ ਟਾਈਮ ਜਾਂ ਜਿੰਨਾ ਆਉਣਾ ਆ।
ਠੀਕ ਹੈ। ਅੱਛਾ ਜੀ, ਤੇ ਦੂਜਾ ਆਪਾਂ ਕੁਐਸਚਨ ਹੈਗਾ ਵੀ ਏਅਰਪੋਰਟ ਤੇ ਜਦੋਂ ਤੁਸੀਂ ਆਉਂਦੇ ਆ ਤੇ ਕੋਈ ਇੰਟਰਵਿਊ ਵੀ ਲੈਂਦੇ ਆ ਕਿ ਬਸ ਤੁਸੀਂ ਉੱਥੋਂ ਆ ਗਏ ਆ ਤਾਂ ਉਹਨਾਂ ਕੋਈ ਮਤਲਬ ਕੋਈ ਪੁੱਛ ਗਿੱਛ ਇੱਦਾਂ ਦੀ ਕੁਛ ਕਰਦੇ ਆ ਉੱਥੇ?
ਬਿਲਕੁਲ ਭਾਜੀ, ਇਹ ਸੋਹਣਾ ਸਵਾਲ ਹੈ ਤੁਹਾਡਾ ਇਹ ਵੀ। ਤੇ ਬਿਲਕੁਲ ਭਾਜੀ, ਪੁੱਛ ਗਿੱਛ ਦਾ ਜੇ ਆਪਾਂ ਗੱਲ ਕਰੀਏ ਯੂਨੀਵਰਸਿਟੀ ਵੱਲੋਂ ਨਹੀਂ, ਯੂਨੀਵਰਸਿਟੀ ਵੀ ਕਈ ਵਾਰ ਇੰਟਰਵਿਊ ਲੈ ਲੈਂਦੀ ਆ। ਹੁਣ ਆਪਾਂ ਜਦੋਂ ਏਅਰਪਲੇਨ ਤੋਂ, ਜਦੋਂ ਜਹਾਜ਼ ਤੋਂ ਲੈਂਡ ਹੁੰਦੇ ਆ ਇੱਥੇ, ਆਪਾਂ ਆਉਂਦੇ ਆ ਏਅਰਪੋਰਟ ਤੇ, ਆਪਾਂ ਨੂੰ ਇਮੀਗ੍ਰੇਸ਼ਨ ਕਈ ਤਰ੍ਹਾਂ ਦੇ ਸਵਾਲ ਕਰਦੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੱਦਾਂ ਕਿ ਮੰਨ ਲਓ ਤੁਹਾਡੀ ਯੂਨੀਵਰਸਿਟੀ ਕਿਹੜੀ ਆ, ਤੁਹਾਡਾ ਨਾਮ ਕੀ ਆ, ਤੁਸੀਂ ਕਿੱਥੇ ਜਾ ਕੇ ਰਹਿਣਾ ਆ, ਤੁਸੀਂ ਕਿਹੜੇ ਕੋਰਸ ਦੇ ਵਿੱਚ ਆਏ ਆ, ਤੁਹਾਡਾ ਕਿੰਨੇ ਸਾਲ ਦੀ ਤੁਹਾਡੀ ਪੜ੍ਹਾਈ ਆ, ਤੇ ਇਹ ਸਾਰੇ ਬੱਚੇ ਨੂੰ ਪਤਾ ਹੋਣੇ ਚਾਹੀਦੇ ਆ।
ਠੀਕ ਹੈ ਜੀ। ਸਾਰੀ ਉਹਨੂੰ ਨੌਲੇਜ ਹੋਣੀ ਚਾਹੀਦੀ ਹੈ ਵੀ ਮੈਂ ਕਿੱਥੇ ਜਾ ਰਿਹਾ, ਕੀ ਕਰਨਾ ਮੈਂ ਨਾ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਇਹ ਬੱਚੇ ਨੂੰ ਪਹਿਲਾਂ ਹੀ ਤਿਆਰੀ ਕਰਨੀ ਚਾਹੀਦੀ ਆ ਉੱਥੋਂ ਜਦੋਂ ਤੁਰਨਾ ਆ ਬੱਚੇ ਨੇ।
ਹਾਂਜੀ।
ਤੇ ਕਈ ਵਾਰ ਬੱਚਾ ਇੱਦਾਂ ਕਰਦਾ ਕਿ ਇੱਥੇ ਆ ਕੇ ਉਹ ਥੋੜ੍ਹਾ ਜਿਹਾ ਨਰਵਸ ਵੀ ਹੋ ਜਾਂਦਾ ਆ।
ਨਰਵਸ ਹੁੰਦਾ। ਸੋ ਮਤਲਬ ਇਸ ਤੁਸੀਂ ਸਟਰੋਂਗ ਰਹਿਣਾ ਵਾ ਆਪਦਾ, ਤੇ ਜੋ ਤੁਸੀਂ ਉਹ ਆਲਰੇਡੀ ਤੁਸੀਂ ਕਰਨ ਆ ਰਹੇ ਹੋ, ਤੁਹਾਨੂੰ ਉਹਦੇ ਬਾਰੇ ਨੌਲੇਜ ਤਾਂ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਨੌਲੇਜ ਹੋਣੀ ਚਾਹੀਦੀ ਆ, ਕਿਹੜਾ ਕੋਰਸ ਆ, ਕੀ ਸਟੱਡੀ ਆ ਤੁਹਾਡੀ, ਕਿੰਨੇ ਟਾਈਮ ਦੀ ਆ, ਕਿੰਨੀ ਤੁਹਾਡੀ ਫੀਸ ਆ, ਕਿੱਥੇ ਜਾ ਕੇ ਤੁਸੀਂ ਰਹਿਣਾ ਆ, ਤੇ ਕਦੋਂ ਤੁਹਾਡਾ ਕੋਰਸ ਸਟਾਰਟ ਹੋਣਾ ਹੈ, ਕਦੋਂ ਫਿਨਿਸ਼ ਹੋਣਾ ਆ, ਇਹ ਸਾਰੀ ਨੌਲੇਜ ਬੱਚੇ ਨੂੰ ਹੋਣੀ ਚਾਹੀਦੀ ਆ।
ਹਾਂਜੀ। ਹਾਂਜੀ। ਉਹ ਠੀਕ, ਬਹੁਤ ਵਧੀਆ।
ਹਾਂਜੀ
ਅੱਛਾ ਭਾਈ, ਤੇ ਆਪਣੇ ਕੋਲ ਹੋਰ ਕੁਐਸਚਨ ਸੀਗਾ, ਉਹ ਸੀਗਾ ਵੀ ਏਅਰਪੋਰਟ ਤੋਂ ਜਿੱਦਾਂ ਆਉਂਦੇ ਆ, ਕਈਆਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਏਅਰਪੋਰਟ ਤੋਂ ਨਿਕਲ ਕੇ ਮਤਲਬ ਕਿੱਦਾਂ ਜਾਈਏ, ਜਿੱਥੇ ਸਾਡੀ ਰਿਹਾਇਸ਼ ਵਾ, ਜਿਹਦਾ ਅਕਮੋਡੇਸ਼ਨ ਆ, ਉਹ ਅਸੀਂ ਕਿੱਦਾਂ ਉੱਥੇ ਪਹੁੰਚੀਏ, ਉਹਦੇ ਬਾਰੇ ਕੁਛ ਦੱਸੋਗੇ?
ਭਾਜੀ। ਹਾਂਜੀ ਭਾਜੀ, ਇਹਦੇ 'ਚ ਜੇ ਆਪਾਂ ਗੱਲ ਕਰੀਏ ਇੱਥੇ ਕਈ ਤਰ੍ਹਾਂ ਦੀ, ਜਦੋਂ ਆਪਾਂ ਏਅਰਪੋਰਟ ਤੋਂ ਬਾਹਰ ਨਿਕਲਦੇ ਹਾਂ, ਇੱਥੇ ਟੈਕਸੀ ਸਰਵਿਸ ਵੀ ਹੈਗੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਸਿਟੀ, ਇੱਕ ਸ਼ਹਿਰ ਤੋਂ ਦੂਸਰੇ ਸਿਟੀ ਦੇ ਵਿੱਚ ਕਈ ਬੱਸਿਸ ਵੀ ਚੱਲਦੀਆਂ ਆ, ਕਈ ਤਰ੍ਹਾਂ ਦੀ, ਕਈ ਪ੍ਰਾਈਵੇਟ, ਜਾਂ ਤਾਂ ਮੰਨ ਲਓ ਕਿ ਇੱਕ ਉਬਰ ਆ ਇੱਥੇ ਪਪੂਲਰ, ਉਹ ਤੁਸੀਂ ਉਬਰ ਵੀ ਬੁੱਕ ਕਰ ਸਕਦੇ ਹੋ।
ਹਾਂਜੀ।
ਤੇ ਜੇ ਤੁਹਾਡਾ, ਮੈਂ ਸਭ ਤੋਂ ਪਹਿਲਾਂ ਰਿਕਮੈਂਡ ਇਹੀ ਕਰੂੰਗਾ ਆਪਦੇ ਦੇਖਣ ਵਾਲੇ ਭਰਾ ਭੈਣਾਂ ਨੂੰ ਜਾਂ ਜਿਹੜੇ ਸਟੂਡੈਂਟ ਆਉਣ ਵਾਲੇ ਆ, ਵੀ ਜੇ ਤੁਹਾਡਾ ਕੋਈ ਇੱਥੇ ਯਾਰ ਦੋਸਤ ਮਿੱਤਰ ਹੈਗਾ, ਤੁਸੀਂ ਉਹਨਾਂ ਆਉਣ ਤੋਂ ਪਹਿਲਾਂ ਉਹਨਾਂ ਰਾਬਤਾ ਕਰ ਸਕਦੇ ਹੋ ਤੇ ਉਹ ਇੱਕ, ਹਾਂਜੀ ਹਾਂਜੀ ਹਾਂਜੀ, ਖਰਚਾ ਘੱਟ ਹੋਵੇ ਤੁਹਾਡਾ, ਤੇ ਉਹਦੇ ਵਿੱਚ ਤੁਹਾਨੂੰ ਉਬਰ ਬੁੱਕ ਕਰਨ ਦੀ ਆ, ਤੁਹਾਨੂੰ ਕਿਸੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ, ਕਿਉਂਕਿ ਬੱਚਾ ਪਹਿਲਾਂ ਹੀ ਇੰਨਾ ਡਰਿਆ ਹੁੰਦਾ, ਉਹਨੂੰ ਨਹੀਂ ਇਹ ਚੀਜ਼ ਦੀ ਨੌਲੇਜ ਹੁੰਦੀ, ਤੇ ਉਹ ਇੰਨਾ ਹੀ ਪੈਸਾ ਪਹਿਲਾਂ ਹੀ ਲਾ ਕੇ ਆਉਂਦਾ ਹੁੰਦਾ ਇੱਥੇ, ਤੇ ਰਿਕਮੈਂਡ ਮੈਂ ਇਹੀ ਕਰੂੰਗਾ ਕਿ ਆਪਦੇ ਯਾਰ, ਭਰਾ, ਭੈਣ ਜਿਹੜੇ ਤੁਹਾਡੇ ਇੱਥੇ ਮੌਜੂਦ ਆ,
ਹਾਂਜੀ। ਹੂੰ। ਹਾਂ, ਵੀ ਤੁਹਾਨੂੰ ਵੀ ਖਰਚਾ ਤੁਹਾਡਾ ਘੱਟ ਹੋਵੇ ਜਿਹੜਾ ਜਿੰਨਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜਾਂ ਉਹਨਾਂ ਨਾਲ ਕਰ ਲਓ, ਤੇ ਜੇ ਨਹੀਂ ਗਾ ਤਾਂ ਫਿਰ ਤੁਸੀਂ
ਉਹ ਕਈ ਵਾਰ ਉਹ ਸਮਟਾਈਮਸ ਨਹੀਂ ਵੀ ਫ੍ਰੀ ਹੁੰਦੇ ਤੇ ਤੁਸੀਂ ਆਪਣੀ ਪ੍ਰਾਈਵੇਟ ਜਿਹੜੀ ਊਬਰ ਆ ਉਹਨੂੰ ਬੁੱਕ ਕਰ ਸਕਦੇ ਆ ਤੇ ਤੁਹਾਨੂੰ ਆਪਦੇ ਤੁਸੀਂ ਜਿਹੜੀ ਅਕੋਮੋਡੇਸ਼ਨ ਜਿੱਥੇ ਜਾਣਾ ਆ ਉੱਥੇ ਤੁਸੀਂ ਜਾ ਸਕਦੇ
ਹਾਂਜੀ। ਠੀਕ, ਬਹੁਤ ਵਧੀਆ। ਤੇ ਭਾਈ ਜਿਹੜੇ ਚਲੋ ਜਦੋਂ ਮੰਨ ਲਓ ਕਿ ਇੱਥੇ ਆ ਗਏ, ਇਸ ਤੋਂ ਬਾਅਦ 'ਚ ਉਹ ਕਿਹੜੇ ਕਿਹੜੇ ਆਪਦੇ ਮਤਲਬ ਉਹ ਸਟਾਰਟ ਕਰਨ documents, ਕਿਹੜੇ ਕਿਹੜੇ ਉਹਨਾਂ ਨੂੰ ਇੱਥੇ ਆ ਕੇ ਜਿਹੜੇ ਚਾਹੀਦੇ ਹੁੰਦੇ ਆ, ਪਹਿਲੋਂ ਆ ਕੇ ਉਹ ਕਿਹੜੇ ਕਿਹੜੇ ਰੈਡੀ ਕਰਨ ਜਾਂ?
ਭਾਜੀ ਦੇਖੋ, ਇਹਦੇ 'ਚ ਜੇ ਮੈਂ ਗੱਲ ਕਰਾਂ ਤੇ ਕਈ ਤਰ੍ਹਾਂ ਦੇ ਇੱਥੇ documents ਸਟੂਡੈਂਟ ਵਾਸਤੇ, ਜਦੋਂ ਤੁਸੀਂ ਇਹ ਕੰਟਰੀਜ਼ ਆਉਂਦੇ ਹੋ ਤੇ ਕਈ ਤਰ੍ਹਾਂ ਦੇ documents ਜ਼ਰੂਰੀ ਹੁੰਦੇ ਆ ਬੱਚੇ ਨੂੰ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਯੂਨੀਵਰਸਿਟੀ ਦੇ ਅੰਦਰ ਜਾਣਾ ਚਾਹੀਦਾ ਆ।
ਹਾਂਜੀ।
ਤੇ ਇੱਕ ਯੂਨੀਵਰਸਿਟੀ ਵੱਲੋਂ ਸਟੂਡੈਂਟਸ ਜਿਹੜਾ ਲੈਟਰ ਹੁੰਦਾ ਆ ਤੁਹਾਡਾ ਕਿ ਤੁਸੀਂ ਉੱਥੇ ਰਜਿਸਟ੍ਰੇਸ਼ਨ ਕਰਾ ਲਈ ਆ।
ਓਕੇ।
ਤੇ ਉਹ ਯੂਨੀਵਰਸਿਟੀ ਤੁਹਾਨੂੰ ਪ੍ਰੋਵਾਈਡ ਕਰਦੀ ਆ।
ਠੀਕ ਜੀ।
ਤੇ ਉੱਤੇ ਤੁਹਾਡਾ ਐਡਰੈਸ ਵੀ ਲਿਖਿਆ ਹੁੰਦਾ ਆ ਵੀ ਤੁਸੀਂ ਕਿੱਥੇ ਰਹਿੰਦੇ ਹੋ। ਉਹਨੂੰ ਇੱਕ ਸਟੇਟਸ ਲੈਟਰ ਜਿੱਦਾਂ ਆਪਾਂ ਕਹਿ ਦਈਦਾ ਵਾ ਕਿ ਇਹ ਬੱਚਾ ਇਸ ਯੂਨੀਵਰਸਿਟੀ ਦੇ ਵਿੱਚ ਇਨਰੋਲ ਆ।
ਓਕੇ।
ਇਨਰੋਲ ਹੋ ਗਿਆ ਵਾ।
ਅੱਛਾ, ਠੀਕ ਠੀਕ।
ਤੇ ਇਹ ਤੁਹਾਨੂੰ ਸਭ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਜਾਣਾ ਚਾਹੀਦਾ ਆ।
ਓਕੇ।
ਤੇ ਬਾਕੀ ਜੇ ਮੈਂ ਹੋਰ ਦੂਸਰੇ documents ਦੀ ਗੱਲ ਕਰਾਂ ਤੇ NI number, ਜਿਹਨੂੰ ਆਪਾਂ ਨੈਸ਼ਨਲ ਇੰਸ਼ੋਰੈਂਸ ਨੰਬਰ ਬੋਲ ਦਿੰਦੇ ਹਾਂ ਇੱਥੇ, ਇੱਕ ਉਹ ਵੀ ਹੈਗਾ ਆ। ਤੇ ਉਸ ਤੋਂ ਬਾਅਦ ਤੁਹਾਡਾ ਸਭ ਤੋਂ ਪਹਿਲਾਂ ਤਾਂ ਤੁਸੀਂ GP ਵੀ ਰਜਿਸਟਰ ਕਰਨਾ ਆ, ਇੱਥੇ ਆ ਕੇ GP ਵੀ ਰਜਿਸਟਰ ਕਰੋ।
ਠੀਕ ਆ।
ਤੇ ਤੁਹਾਡਾ NI number ਆ, ਤੁਹਾਡਾ ਬੈਂਕ ਦੇ ਅਕਾਊਂਟ ਜਦੋਂ ਤੁਸੀਂ ਖੁਲਾਉਣੇ ਆ, ਉਹ ਵੀ ਤੁਸੀਂ ਖੁਲਾਓ।
ਹਾਂਜੀ।
ਤੇ ਪ੍ਰੋਵੀਜ਼ਨਲ ਜਿਹੜਾ ਤੁਹਾਡਾ ਹਾਂਜੀ, ਤੁਸੀਂ ਉਹ ਵੀ ਅਪਲਾਈ ਕਰੋ ਤੇ ਵਧੀਆ ਗੱਲ ਆ।
ਪ੍ਰੋਵੀਜ਼ਨਲ ਲਾਇਸੈਂਸ।
ਤੇ ਸਭ ਤੋਂ ਪਹਿਲਾਂ ਆ ਕੇ ਤੁਸੀਂ GP register ਕਰੋ ਤੇ ਸੋਹਣੀ ਗੱਲ ਆ।
ਹਾਂਜੀ, ਮਤਲਬ ਵੀ ਇਹ ਡਾਕੂਮੈਂਟ ਜਿਹੜੇ ਤੁਹਾਡੇ ਮੇਨ ਡਾਕੂਮੈਂਟ ਜਿਹੜੇ ਇੱਥੋਂ ਦੇ ਆ।
ਹਾਂਜੀ, ਸਟੈਪ ਬਾਏ ਸਟੈਪ ਤੁਸੀਂ ਆਪਦਾ ਕਰੋ।
ਹਾਂਜੀ, ਇਹ ਰਿਕੁਆਇਰਮੈਂਟ ਇੱਥੇ ਪਹਿਲੇ ਆ ਕੇ।
ਹਾਂਜੀ।
ਸੋ ਬਹੁਤ ਵਧੀਆ ਗੱਲ ਕੀਤੀ ਤੁਸੀਂ ਭਾਜੀ। ਤੋ ਚਲੋ ਅੱਜ ਦੇ ਵਿਸ਼ੇ 'ਚ ਆਪਣੇ ਕੋਲ ਆਪਾਂ ਇੰਨੀ ਗੱਲ ਕਰਦੇ ਹਾਂ, ਸੋ ਨੈਕਸਟ ਪਾਰਟ 'ਚ ਆਪਾਂ ਫਿਰ ਹੋਰ ਗੱਲ ਲੈ ਕੇ ਆਵਾਂਗੇ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।